ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਜੀ ਗੁਰਦੁਆਰਾ ਘਨੌੜ ਸਾਹਿਬ ਜੀ ਦੇ। ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਹੈ ਜੀ, ਬਹੁਤ ਸੋਹਣਾ, ਨਹਿਰ ਦੇ ਕਿਨਾਰੇ ਦੇ ਉੱਤੇ ਬਹੁਤ ਟੌਪ ਦਾ ਗੁਰੂ ਘਰ ਹੈ ਜੀ ਸਾਡੇ ਏਰੀਏ ਦੇ ਵਿੱਚ। ਤੇ ਆਜੋ ਆਪਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ। ਇਤਿਹਾਸਕ ਗੁਰੂ ਘਰ ਹੈ ਜੀ। ਇੱਥੇ ਤਿੰਨ ਪਾਤਸ਼ਾਹੀਆਂ ਆਈਆਂ ਸੀਗੀ, ਉਹਨਾਂ ਦੇ ਦਰਸ਼ਨ ਬਿਲਕੁਲ ਤੁਹਾਨੂੰ ਪ੍ਰਤੱਖ ਇੱਥੇ ਇਦਾਂ ਹੁੰਦਾ ਵੀ ਇੱਕ ਸ਼ਕਤੀ ਨਹੀਂ ਜਿੱਦਾਂ ਹੁੰਦੀ ਹੈ ਨਾ, ਉੱਤੇ ਉਹ ਚੀਜ਼ ਹੈਗੀ ਇੱਥੇ। ਜੇ ਆਪਾਂ ਗੱਲ ਕਰੀਏ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਆਪਣੀ ਦਾਤਣ ਸੀਗੀ ਉਹ ਕਰਕੇ ਇੱਥੇ ਗੜਤੀ ਸੀਗੀ, ਤੇ ਉਸੇ ਦਾਤਣ ਦੇ ਉੱਤੋਂ ਤੁਸੀਂ ਅੰਦਰ ਦੇਖੋਗੇ ਜਾ ਕੇ ਹੁਣ ਸਾਡੇ ਨਾਲ ਹੀ ਬਹੁਤ ਤਕੜਾ ਜਿਹੜਾ ਦਰਖਤ ਬਣਿਆ ਪਿਆ ਹੈਗਾ, ਬਹੁਤ ਤਕੜਾ ਸਿਸਟਮ ਬਣਿਆ ਪਿਆ ਹੈਗਾ। ਉਹਦੇ ਥੱਲੇ ਸਪੋਰਟਾਂ ਲਾ ਲਾ ਕੇ ਉਹਨੂੰ ਰੋਕਿਆ ਹੋਇਆ ਹੈਗਾ, ਤੇ ਕਿਉਂਕਿ ਜ਼ਿਆਦਾ ਉਹਦੇ ਨੀਚੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਿਰਾਜਮਾਨ ਨੇ, ਉਹਨਾਂ ਦਾ ਸਰੂਪ ਬਿਰਾਜਮਾਨ ਆ ਜੀ ਉਹਦੇ ਨੀਚੇ ਹੀ। ਤੇ ਆਜੋ ਕਰ ਦਿਆਂਗੇ ਦਰਸ਼ਨ, ਕਰ ਦਿਆਂਗੇ ਵੀਡੀਓ ਸ਼ੁਰੂ, ਦੱਬ ਕੇ ਸ਼ੇਅਰ ਕਰ ਦਿਓ। ਚਲੋ ਦੇਖੋ ਜੀ ਸਾਹਮਣੇ ਬਹੁਤ ਸੋਹਣੀ ਇਮਾਰਤ ਹੈ ਜੀ, ਦਰਸ਼ਨ ਕਰੋ ਜੀ ਦੱਬ ਕੇ। ਆਜੋ ਜੀ ਆਪਾਂ ਹੁਣ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ, ਅੰਦਰ ਚੱਲਦੇ ਹਾਂ। ਦੇਖੋ ਦਰਸ਼ਨੀ ਡਿਊਟੀ ਦੇ ਵਿੱਚੋਂ ਆਪਾਂ ਲੰਘਦੇ ਹਾਂ ਹੁਣ। ਇਹ ਗੁਰਦੁਆਰਾ ਤਿੰਨ ਪਾਤਸ਼ਾਹੀਆਂ ਦਾ ਜੀ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਗੀ ਇਹ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਚੱਲਦੇ ਆਂਗੇ ਹੁਣ ਅੰਦਰ, ਕਰ ਦਿਆਂਗੇ ਆਪਾਂ ਦਰਸ਼ਨ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤ ਵੀ ਦਰਸ਼ਨ ਕਰੇ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ। ਗੁਰਦੁਆਰਾ ਘਨੌੜ ਸਾਹਿਬ, ਜ਼ਿਲ੍ਹਾ ਸੰਗਰੂਰ। ਤੇ ਸਾਹਮਣੇ ਦੇਖੋ ਲੰਗਰ ਹਾਲ ਆ ਜੀ, ਬਹੁਤ ਸ਼ਾਨਦਾਰ ਇਮਾਰਤ ਬਣੀ ਹੋਈ ਹੈ ਲੰਗਰ ਹਾਲ ਦੀ, ਸਾਹਮਣੇ ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਪਹਿਲਾਂ ਆਪਾਂ ਚੱਲਦੇ ਆਂਗੇ ਸਰੋਵਰ ਸਾਹਿਬ ਤੇ ਜਾ ਕੇ ਆਪਣਾ ਹੱਥ ਪੈਰ ਪੰਜ ਇਸ਼ਨਾਨਾ ਕਰ ਦਿਆਂਗੇ, ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਇਤਿਹਾਸ, ਕੀ ਇਤਿਹਾਸ ਆ ਜੀ ਇੱਥੇ। ਸਾਹਮਣੇ ਸਰੋਵਰ ਸਾਹਿਬ ਦੇ ਦਰਸ਼ਨ ਕਰੋ ਜੀ, ਇਹਦੇ 'ਚ ਵੀ ਕਾਫੀ ਮੱਛੀਆਂ ਨੇਗੀਆਂ ਇਹ 'ਚ ਵੀ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਇਮਾਰਤ ਤੁਸੀਂ ਦੇਖ ਸਕਦੇ ਹੋਗੇ। ਸਰੋਵਰ ਸਾਹਿਬ ਦੇ ਨਾਲ ਹੀ ਬਹੁਤ ਸੋਹਣਾ ਪਾਰਕ ਬਣਾਤਾ ਸੰਗਤਾਂ ਦੇ ਬੈਠਣ ਵਾਸਤੇ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਕੇਂਦੂ ਸਾਹਿਬ ਜੀ ਦੇ, ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਆਰਾ ਦਾਤਣ ਕਰਕੇ ਗੱਡੀ ਗਈ ਸੀਗੀ। ਇਤਿਹਾਸ ਤਾਂ ਇਹੀ ਹੈ ਜੀ। ਤੇ ਇੱਥੇ ਸੰਗਤਾਂ ਬਹੁਤ ਆਪਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਕਰਦੀਆਂ ਨੇਗੀਆਂ। ਕਾਫੀ ਸੰਗਤਾਂ ਨੂੰ ਇੱਥੇ ਆ ਕੇ ਹਰ ਇੱਕ ਤਰ੍ਹਾਂ ਦੀ ਦਾਤ ਮਿਲਦੀ ਹੈਗੀ। ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ, ਇਹਨੂੰ ਕੇਂਦੂ ਸਾਹਿਬ ਕਹਿੰਦੇ ਨੇ ਜੀ, ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਲਕੁਲ ਇਹਨਾਂ ਦੇ ਚਰਨਾਂ ਦੇ ਵਿੱਚ ਹੀ ਬਿਰਾਜਮਾਨ ਨੇਗੇ। ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਪਹਿਲਾਂ ਆਪਾਂ ਚੱਲਦੇ ਆਂਗੇ, ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਉੱਥੇ ਟੇਕ ਦਿਆਂਗੇ ਆਪਾਂ ਮੱਥਾ ਜੀ। ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਅੱਜ ਹੁਣ ਆਪਾਂ ਨੀਚੇ ਚੱਲਦੇ ਹਾਂ ਜੀ, ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹੈਗੇ। ਵਾਹਿਗੁਰੂ ਜੀ ਵਾਹਿਗੁਰੂ। ਸਾਹਮਣੇ ਹੈ ਜੀ ਕੇਂਦੂ ਸਾਹਿਬ, ਜਿਹੜੇ ਕਿ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਗੱਡੀ ਸੀਗੀ, ਤੁਸੀਂ ਦੇਖ ਸਕਦੇ ਹੋਗੇ। ਵਾਹਿਗੁਰੂ ਜੀ ਵਾਹਿਗੁਰੂ ਜੀ। ਹੁਣ ਆਪਾਂ ਚੱਲਦੇ ਆਂਗੇ ਲੰਗਰ ਹਾਲ ਦੇ ਵਿੱਚ ਜੀ, ਜਾ ਕੇ ਛਕ ਦਿਆਂਗੇ ਪ੍ਰਸ਼ਾਦਾ, ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ। ਹੁਣ ਆਪਾਂ ਚੱਲਦੇ ਹਾਂ। ਹੁਣ ਆਪਾਂ ਲੈਂਦੇ ਹਾਂ ਜੀ ਕੜਾਹ ਪ੍ਰਸ਼ਾਦ ਦੀ ਦੇਗ, ਬਾਬਾ ਜੀ ਦਾ ਭੋਗ, ਪ੍ਰਸ਼ਾਦ ਬਾਬਾ ਜੀ ਦਾ, ਤੇ ਫਿਰ ਚੱਲਦੇ ਆਂਗੇ ਪਿੰਡ ਨੂੰ। ਇੱਧਰ ਬਣ ਗਿਆ ਜੀ ਯਾਤਰੀ ਨਿਵਾਸ ਯਾਤਰੀਆਂ ਵਾਸਤੇ। ਦੇਖੋ ਬੜਾ ਸ਼ਾਨਦਾਰ ਬਾਹਰਲੀ ਤਰਜ਼ ਦੇ ਉੱਪਰ ਆ। ਦੇਖੋ ਇਹ ਵੀ ਬਹੁਤ ਵਧੀਆ ਬਣ ਗਿਆ ਜੀ, ਨਿਸ਼ਾਨ ਸਾਹਿਬ ਦਾ ਆਲੇ ਦੁਆਲੇ ਥੜਾ ਬਣਾਤਾ। ਹੂੰ ਇੱਧਰ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਪੂਰੀਆਂ ਜਚਾਈਆਂ ਹੋਈਆਂ ਨੇ ਦੁਕਾਨਾਂ ਵੀ। ਤੇ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਆ ਵੀ ਥੜਾ ਵਧੀਆ ਬਣਾਇਆ ਹੋਇਆ ਬੈਠਣ ਵਾਸਤੇ।
ਸਾਰੇ ਬੈਠ ਜਾਂਦੇ ਨੇਗੇ। ਤੇ ਫਿਰ ਹੁਣ ਆਪਾਂ ਨਿਕਲਦੇ ਹੈਗੇ ਪਿੰਡ ਨੂੰ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ। ਤੇ ਚੱਲੀਏ ਫਿਰ ਆਪਾਂ ਹੁਣ ਭਾਈ, ਚੱਲੇ ਹਨਾ, ਚੱਲੀਏ।